ਸਾਡੀ ਜਿਹੜੀ ਮੇਨ ਮੰਗ ਹੈਗੀ ਆ ਕਿ ਜਿੱਦਾਂ ਹੁਣ ਦਿਨ ਧਿਆਵਾਂ ਦੇ ਦਿਨ ਚੱਲ ਰਹੇ ਹੈਗੇ ਆ ਇਹਨਾਂ ਦਿਨਾਂ ਦੇ ਵਿੱਚ ਇੱਕ ਐਸਾ ਤਿਉਹਾਰ ਵੀ ਆਂਦਾ ਹੈ ਜਿਹੜਾ ਜ਼ਿਆਦਾਤਰ ਪ੍ਰਵਾਸੀ ਮਨਾਉਂਦੇ ਆ ਉਹ ਹੈਗਾ ਛੱਟ ਪੂਜਾ ਵਾਲਾ ਜਿਹੜੀ ਛੱਟ ਪੂਜਾ ਇੱਥੇ ਮਨਾਈ ਜਾਂਦੀ ਹੈ ਨਾ ਉਸ ਨੂੰ ਪੂਜਾ ਦੀ ਸ਼ਕਲ ਦੇਣ ਦੀ بجائے ਇੱਕ ਹੂੜ ਮੱਤ ਦੀ ਸ਼ਕਲ ਦਿੱਤੀ ਜਾਂਦੀ ਹੈ ਇਹ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ ਨੂੰ ਦਿਨ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ ਇਹਨਾਂ ਦੇ ਵਿੱਚ ਜਿਸ ਤਰੀਕੇ ਦੇ ਅਪੱਤੀ ਜਨਕ ਹਾਲਾਤ ਬਣਾਏ ਜਾਂਦੇ ਆ ਜਾਂ ਜਿਸ ਤਰੀਕੇ ਦੀ ਹੁੱਲੜਬਾਜੀ ਕੀਤੀ ਜਾਂਦੀ ਹੈ ਉਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਅੱਖਾਂ ਨਾ ਬੰਦ ਕਰੇ ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਕਿ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ ਜਦੋਂ ਦਾ ਇਹ ਛੱਟ ਪੂਜਾ ਦਾ ਸਿਸਟਮ ਪਿਛਲੇ ਆ 5-7 ਸਾਲ ਤੋਂ ਲਗਾਤਾਰ ਜ਼ਿਆਦਾ ਵਧਿਆ ਹੋਇਆ ਹੈ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਛੱਟ ਮਾਰੀ ਜਾਵੇ ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਦਲਾ ਕਰਨ ਦੇ ਲਈ ਇੱਥੇ ਧੱਕੇ ਨਾ ਕਰਵਾਈਆਂ ਜਾਂਦੀਆਂ ਲੀਆਂ ਅਸੀਂ ਖੁਦ ਧਰਮੀ ਆ ਤੇ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਨੂੰ ਬਖੂਬੀ ਆਉਦਾ ਉਹਦੇ ਲਈ ਸਾਨੂੰ ਕੋਈ ਪ੍ਰੂਫ ਜਾਂ ਸਬੂਤ ਦੇਣ ਦੀ ਲੋੜ ਨਹੀਂ ਸਾਡਾ ਪਿੱਠ ਤੇ ਇਤਿਹਾਸ ਖੜਾ ਜੇ ਕਦੇ Hindu ਧਰਮ ਦੇ ਵਿੱਚ ਕਿਸੇ ਨੇ ਆਪ ਦੀ ਸੱਤਾ ਦੀ ਤਾਕਤ ਦੇ ਵਿੱਚ ਕੋਈ ਜ਼ੁਲਮ ਕਰਨ ਦੀ ਕੋਸ਼ਿਸ਼ ਕੀਤੀ ਤੇ ਸਿੱਖ ਉੱਥੇ ਖੋਲੇ ਆ ਹਾਂ ਰੀਸੈਂਟਲੀ ਅਗਰ ਮੁਸਲਮਾਨ ਭਰਾਵਾਂ ਦੇ ਨਾਲ ਧੱਕਾ ਹੁੰਦਾ ਦੱਸਿਆ ਸਾਨੂੰ ਤਾਂ ਆਪਾਂ ਉੱਥੇ ਖੜੇ ਆ ਨਾ ਜੇ ਕਿਸੇ Hindu ਨਾਲ ਦਾ ਤਾਂ ਅਸੀਂ ਉੱਥੇ ਖੜੇ ਆ ਤੇ ਸਿੱਖ ਆਪ ਦੇ ਹੱਕਾਂ ਦੇ ਲਈ ਤਾਂ ਜਦੋਂ ਦੇ ਜੰਮੇ ਉਦੋਂ ਦੇ ਲੜਦੇ ਪਏ ਆ ਤੇ ਅਸੀਂ ਕਿਸੇ ਦੇ ਧਰਮ ਦੇ ਖਿਲਾਫ ਤੇ ਕਦੇ ਵੀ ਨਹੀਂ ਹੋ ਸਕਦੇ ਪਰ ਹਾਂ ਇਹ ਜਿਹੜਾ ਧਰਮ ਦਾ ਵਿਸ਼ਾਲ ਦਾ ਉਹ ਸੀਰੀਅਸ ਹੁੰਦਾ ਉਹਦੇ ਵਿੱਚ ਗੰਭੀਰਤਾ ਹੁੰਦੀ ਆ ਦੁਨੀਆ ਦਾ ਕੋਈ ਧਰਮ ਇਹ ਨਹੀਂ ਕਹਿੰਦਾ ਵੀ ਤੁਸੀਂ ਧਰਮ ਦਾ ਧਰਮ ਦੀ ਆੜ ਲੈ ਕੇ ਇੱਕ ਦਿਨ ਦਾ ਸਹਾਰਾ ਲੈ ਕੇ ਤੇ ਤੁਸੀਂ ਅਸ਼ਲੀਲ ਇਸ਼ਾਰੇ ਕਰ ਕਰਕੇ ਨੱਚੋ ਇਹਦੀ ਕੋਈ ਇੱਕ ਵੀਡੀਓ ਨਹੀਂ ਹੈਗੀ ਹਜ਼ਾਰਾਂ ਐਵੀਡੈਂਸ ਨੇ ਕਈ ਸਾਲਾਂ ਤੋਂ ਇਹ ਕੁਝ ਪੰਜਾਬ ਦੀ ਧਰਤੀ ਤੇ ਚੱਲਦਾ ਆ ਰਿਹਾ ਜਦੋਂ ਦਾ ਇਹ ਛੱਟ ਪੂਜਾ ਦਾ ਸਿਸਟਮ ਪਿਛਲੇ ਆ 5-7 ਸਾਲ ਤੋਂ ਲਗਾਤਾਰ ਜਿਆਦਾ ਵਧਿਆ ਹੋਇਆ ਆ ਕੋਈ ਆਪਣਾ ਧਾਰਮਿਕ ਅਕੀਦਾ ਮਨਾਵੇ ਜੀ ਸਕਦ ਕੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਉਹ ਧਰਮ ਦੇ ਅਕੀਦੇ ਦੀ ਆੜ ਲੈ ਕੇ ਇਸ ਤਰ੍ਹਾਂ ਦੀਆਂ ਹਰਕਤਾਂ ਕਰਨ ਕਿ ਤੁਹਾਡੇ ਸੱਭਿਆਚਾਰ ਨੂੰ ਛੱਟ ਮਾਰੀ ਜਾਵੇ ਸਾਡਾ ਇਹ ਖਦਸ਼ਾ ਆ ਕਿ ਇਹ ਸਾਰੀਆਂ ਚੀਜ਼ਾਂ ਜਾਣ ਬੁੱਝ ਕੇ ਪੰਜਾਬ ਦੇ ਸੱਭਿਆਚਾਰ ਨੂੰ ਗੰਦਲਾ ਕਰਨ ਦੇ ਲਈ ਇੱਥੇ ਧੱਕੇ ਨਾ ਕਰਵਾਈਆਂ ਜਾਂਦੀਆਂ ਪਈਆਂ ਇਹ ਨਹੀਂ ਕਿ ਸੱਭਿਆਚਾਰ ਤੇ ਸਰਕਾਰ ਨੂੰ ਅਸੀਂ ਦੱਸਣਾ ਤੇ ਸਰਕਾਰ ਨੂੰ ਨਹੀਂ ਦਿੰਦਾ ਜੋ ਦੋ ਸਰਕਾਰਾਂ ਦੇ ਨੁਮਾਇंदे ਸਟੇਟਮੈਂਟ ਆ ਦਿੰਦੇ ਵੀ ਪੰਜਾਬ ਚ ਤੁਰੀ ਜਾਂਦੀ ਕੀੜੀ ਵੀ ਦਿਂਦੀ ਆ ਤੇ ਇਹਦਾ ਮਤਲਬ ਪਤਾ ਉਹਨਾਂ ਨੂੰ ਸਭ ਹੈ ਅਸੀਂ ਇੱਥੇ ਸਿਰਫ ਇਸ ਕਰਕੇ ਦੱਸਣ ਆਏ ਆ ਵੀ ਦੀਂਦਾ ਸਾਨੂੰ ਵੀ ਸਭ ਕੁਝ ਜੇ ਸਰਕਾਰ ਅੱਜ ਸਮੇਸਾਰ ਰਹਿੰਦੇ ਕੋਈ ਇਹਦੇ ਤੇ ਕੋਈ ਠੋਸ ਕਦਮ ਨਹੀਂ ਚੱਕਦੇ ਕੋਈ ਢੰਗ ਤਰੀਕਾ ਹਰ ਚੀਜ਼ ਦਾ ਸਿੱਖ Hindu ਮੁਸਲਮਾਨ ਸਾਰੇ ਆਪਣੇ ਧਾਰਮਿਕ ਕੀਤੇ ਮਨਾਉਂਦੇ ਆ ਇਹ ਹੀ ਸਰਕਾਰਾਂ ਇਹ ਹੀ ਪ੍ਰਸ਼ਾਸਨ ਫਕੀਦਾ ਨਾਲ ਤੁਰਦਾ ਆ ਸਪੇਸ ਦਿੰਦਾ ਆ ਜਗ੍ਹਾ ਤੈ ਹੁੰਦੀ ਆ ਢੰਗ ਤਰੀਕਾ ਤੈ ਹੁੰਦਾ ਨਗਰ ਕੀਰਤਨ ਨਿਕਲਦੇ ਆ ਹਫਤਾ ਹਫਤਾ ਮੀਟਿੰਗਾਂ ਚੱਲਦੀਆਂ ਪੌਸਾਲਿਆਂ ਦੇ ਨਾਲ ਹਾਲਾਂਕਿ ਉੱਥੇ ਬੰਦਾ ਹੋਊਗਾ ਵੱਧ ਤੋਂ ਵੱਧ 200 500 700 ਜਿਹੜਾ ਸ਼ਹਿਰਦਾਰੀ ਦਾ ਹੀ ਆ ਸ਼ਹਿਰ ਦਾ ਹੀ ਰਹਿਣ ਵਾਲਾ ਜਿਹਨੂੰ ਸਾਰੇ ਜਾਣਦੇ ਆ ਇੱਕ ਦੂਜੇ ਨੂੰ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਉਹ ਲੋਕ ਇਕੱਠੇ ਹੁੰਦੇ ਜਿਨ੍ਹਾਂ ਦੀ ਕੋਈ ਪਛਾਣ ਵੀ ਨਹੀਂ ਹੁੰਦੀ ਸੜਕ ਤੇ ਜਾਂਦਿਆਂ ਕੋਈ ਹਾਦਸਾ ਕਰ ਜਣ ਕੋਈ ਸ਼ਰਾਰਤ ਕਰ ਜਣ ਕਿਸੇ ਧੀ ਭੈਣ ਦੇ ਨਾਲ ਕੋਈ ਗਲਤ ਇਸ਼ਾਰੇबाजी ਕਰ ਜਾਣ ਉਹਨਾਂ ਤੇ ਕੋਈ ਪਰਚਾ ਨਹੀਂ ਕੋਈ ਗੱਲ ਨਹੀਂ ਹਰਜਿੰਦਰ ਸਿੰਘ ਉਹਨਾਂ ਨੇ ਹੁਣੇ ਕਿਹਾ ਵੀ ਰੇਲਵੇ ਸਟੇਸ਼ਨ ਤੇ ਭੰਨ ਤੋੜ ਹੋਈ ਕੀ ਪ੍ਰਸ਼ਾਸਨ ਦੱਸੂਗਾ ਕਿੰਨੇ ਬੰਦੇ ਅਰੈਸਟ ਹੋਏ ਕਿੰਨਿਆਂ ਤੇ ਪਰਚਾ ਹੋਇਆ ਤੇ ਕੀ ਤੁਸੀਂ ਸਾਰੇ মিডিਆ ਵਾਲੇ ਇਸ ਗੱਲ ਤੇ ਗਵਾਹ ਨਹੀਂ ਹੋ ਕਿ ਜੇ ਤੁਹਾਡੇ ਸਾਡੇ ਚੋਂ ਕਿਸੇ ਨੇ ਕੀਤਾ ਹੁੰਦਾ ਤੇ ਹੁਣ ਤੱਕ ਚਾ ਕੇ ਸਨੇ ਟੱਬਰ ਅੰਦਰ ਨਾ ਕੀਤਾ ਹੁੰਦਾ ਤਾਂ ਇਹਦਾ ਮਤਲਬ ਸਰਕਾਰ ਦੀ ਮੰਨਛਾ ਗਲਤ ਹੈ ਉਹ ਨਹੀਂ ਚਾਹੁੰਦੇ ਨਾ ਚੀਜ਼ਾਂ ਨੂੰ ਰੋਕ ਲਾਉਣੀ ਉਹ ਚਾਹੁੰਦੇ ਆਂ ਕਿ ਜਿਹੜਾ ਕੰਮ ਪ੍ਰਸ਼ਾਸਨ ਦਾ ਆ ਪ੍ਰਸ਼ਾਸਨ ਕਰੇ ਨਾ ਤੇ ਲੋਕ ਆਪਸ ਵਿੱਚ ਹੱਥੋ ਪਾਈ ਹੋਣ ਤੇ ਉਹ ਸਿੱਖਾਂ ਦੇ ਸਰਕੂਲ ਜਾਂ ਮੜਨ ਕੇ ਇਹ ਜੀ ਭਈਆਂ ਨੂੰ ਚੰਗਾ ਮਾੜਾ ਕਹਿੰਦੇ ਆਂ ਜਦ ਕਿ ਇਦਾਂ ਦੀ ਗੱਲ ਨਹੀਂ ਅਸੀਂ ਚਾਹੁੰਦੇ ਕਿ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਸੱਭਿਆਚਾਰ ਆ ਜਿੱਥੇ ਪੂਰੀ ਦੁਨੀਆ ਜਾਣਦੀ ਪਏ ਲੋਕ ਬੜੇ ਸਹਿਰਦ ਹੁੰਦੇ ਆ ਉਹ ਗੰਦਲਾ ਨਾ ਹੋਵੇ ਉਹਦੇ ਅੰਦਰ ਕੋਈ ਇਦਾਂ ਦੀ ਗੱਲ ਨਾ ਵਾਪਰੇ ਜਿਹੜੀ ਕੋਈ ਅਣਸੁਖਾਣੀ ਹੋਵੇ ਉਸ ਸਮੇਂ ਰਹਿਦੇ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਸਟੈਂਡ ਲੈਣਾ ਤੁਸੀਂ ਦੱਸ ਰਹੇ ਹੋ ਕਈ ਸਾਲਾਂ ਤੋਂ ਇਸ ਇਦਾਂ ਹੀ ਕਰਦੇ ਆ ਰਹੇ ਅਸੀਂ ਗਾਣੇ ਲਾਉਂਦੇ ਅਸੀਂ ਇਸ਼ਾਰੇ ਕਰਦੇ ਆ ਇਹ ਸਾਲੇ ਤੁਸੀਂ ਕਿਉਂ ਕੰਪਲੇਂਟ ਦਿੱਤੀ ਪਹਿਲਾਂ ਵੀ ਤੁਸੀਂ ਦੇ ਰਹੇ ਸੀ ਨਾਲ ਹੀ ਸਾਡੇ ਪਹਿਲਾਂ ਪਹਿਲਾਂ ਵੀ ਨਾ ਹੁੰਦਾ ਇਹਨਾਂ ਚੀਜ਼ਾਂ ਦੇ ਉੱਤੇ ਆਪਣੇ ਪੱਧਰ ਤੇ ਉੱਤੇ ਗੱਲਬਾਤ ਚੱਕਦੇ ਰਹੇ ਰੱਖਦੇ ਰਹੇ ਹਮੇਸ਼ਾ ਗੱਲ ਕਰਦੇ ਰਹੇ ਆ ਇਸ ਵਾਰ ਲਿਖਤੀ ਰੂਪ ਦੇ ਵਿੱਚ ਬਕਾਇਦਾ ਦੇਣ ਜਾ ਰਹੇ ਹਾਂ ਇਸ ਤੋਂ ਪਹਿਲਾਂ ਵੀ ਅਸੀਂ ਜਿੰਨੀ ਅਪਰੋਚ ਕੋਈ ਵੀ ਗੱਲ ਇੱਕਦਮ ਨਹੀਂ ਨਾ ਵਾਧੀ ਕੋਈ ਬਿਮਾਰੀ ਕੋਈ ਰੋਗ ਜਿਹੜਾ ਹੁੰਦਾ ਹੈ ਤੁਸੀਂ ਪੈਂਦੀ ਸੱਟੇ ਤੋਂ ਕੈਂਸਰ ਜਿਹਾ ਨਹੀਂ ਨਾ ਖਾਂ ਲਾ ਪੋਗੇ ਜੇ ਪਹਿਲੇ ਦਿਨ ਬੁਖਾਰ ਹੋਇਆ ਤੇ ਬੁਖਾਰ ਦਾ ਇਲਾਜ ਕਰੋਗੇ ਨਾ ਜਦੋਂ ਇਹਦੀ ਸ਼ੁਰੂਆਤ ਹੋਈ ਤੇ ਉਸ ਸ਼ੁਰੂਆਤੀ ਦੌਰ ਦੇ ਵਿੱਚ ਜਿਹੜੇ ਸਾਡੇ ਸੰਪਰਕ ਚ ਲੋਕ ਸੀ ਅਸੀਂ ਬਾਕਾਇਦਾ ਪਹਿਲਾਂ ਉਹਨਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਲੋਕਾਂ ਨਾਲ ਪਹਿਲਾਂ ਗੱਲਬਾਤ ਲੋਕਾਂ ਨਾਲ ਡਾਇਰੈਕਟ ਡਾਇਲੌਗ ਖੋਲ੍ਹਿਆ ਆ ਹੁਣ ਵੀ ਜਿਹੜੇ ਲੋਕ ਸਾਡੇ ਸੰਪਰਕ ਚ ਉਹਨਾਂ ਨੂੰ ਵੀ ਕਹਿ ਰਹੇ ਅਸੀਂ ਸਮਝਾ ਰਹੇ ਆਂ ਕਿ ਤੁਸੀਂ ਆਪਣਾ ਜਲੂਸ ਆਪ ਨਾ ਕੱਢੋ ਇਹ ਜਿਹੜਾ ਧਰਮ ਹੁੰਦਾ ਆ ਉਹ ਰਿਸਪੈਕਟ ਦਾ ਇੱਕ ਮੁੱਦਾ ਹੁੰਦਾ ਤੁਸੀਂ ਉਹਨੂੰ ਇਸ ਕਦਰ ਨਾ ਉਹਦਾ ਰੂਪਰੇਖਾ ਬਣਾਓ ਕਿ ਉਹ ਚ ਡਿਸਰੈਸਪੈਕਟ ਹੋਵੇ ਤੁਹਾਡੀ ਹਾਂਜੀ ਢੀਸਾ ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਜੀ ਅਸੀਂ ਇੱਥੇ ਵੱਖ-ਵੱਖ ਜਿੱਥੇ ਬੰਦੀਆਂ ਦੇ ਆਗੂ ਤੇ ਰਾਜਨੀਤਿਕ ਜਿੱਥੇ ਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਆ ਸਾਡੀ ਜਿਹੜੀ ਮੇਨ ਮੰਗ ਹੈਗੀ ਹੈ ਕਿ ਜਿੱਦਾਂ ਹੁਣ ਦਿਨ ਤਿਉਹਾਰਾਂ ਦੇ ਦਿਨ ਚੱਲ ਰਹੇ ਹੈਗੇ ਆ ਇਹਨਾਂ ਦਿਨਾਂ ਦੇ ਵਿੱਚ ਇੱਕ ਐਸਾ ਤਿਉਹਾਰ ਵੀ ਆਂਦਾ ਹੈ ਜਿਹੜਾ ਜ਼ਿਆਦਾਤਰ ਪ੍ਰਵਾਸੀ ਮਨਾਉਂਦੇ ਆ ਉਹ ਹੈਗਾ ਛੱਟ ਪੂਜਾ ਵਾਲਾ ਜਿਹੜੀ ਛੱਟ ਪੂਜਾ ਇੱਥੇ ਮਨਾਈ ਜਾਂਦੀ ਹੈ ਨਾ ਉਸ ਨੂੰ ਪੂਜਾ ਦੀ ਸ਼ਕਲ ਦੇਣ ਦੀ بجائے ਇੱਕ ਹੂੜਮਤ ਦੀ ਸ਼ਕਲ ਦਿੱਤੀ ਜਾਂਦੀ ਹੈ ਤੇ ਅਸੀਂ ਜਾਣਦੇ ਹਾਂ ਕਿ ਬੜੇ ਲੰਬੇ ਸਮੇਂ ਤੋਂ ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਹੀ ਲੈ ਕੇ ਬਾਰ-ਬਾਰ ਆਪਣੀ ਮੈਮੋਰੈਂਡਮ ਦੇ ذریعے ਜਾਂ ਗੱਲਾਂ ਦੇ ذریعے ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜੇ ਦਿਨ ਤਿਉਹਾਰ ਹੁੰਦੇ ਆ ਇਹਨਾਂ ਨੂੰ ਦਿਨ ਤਿਉਹਾਰ ਦੀ ਤਰ੍ਹਾਂ ਹੀ ਮਨਾਇਆ ਜਾਵੇ ਇਹਨਾਂ ਦੇ ਵਿੱਚ ਜਿਸ ਤਰੀਕੇ ਦੇ ਅਪੱਤੀਜਨਕ ਹਾਲਾਤ ਬਣਾਏ ਜਾਂਦੇ ਆ ਜਾਂ ਜਿਸ ਤਰੀਕੇ ਦੀ ਹੁੱਲੜਬਾਜੀ ਕੀਤੀ ਜਾਂਦੀ ਹੈ ਉਹਨਾਂ ਚੀਜ਼ਾਂ ਦੇ ਉੱਤੇ ਸਰਕਾਰ ਜਿਹੜੀ ਹੈ ਉਹ ਅੱਖਾਂ ਨਾ ਬੰਦ ਕਰੇ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਯਤਨ ਕਰੇ ਤੇ ਜਿਹੜੇ ਇਹਦੇ ਸਫਿਰ ਤੇ ਯਤਨ ਕੀਤੇ ਜਾਣ ਉਹਦੇ ਕਰਕੇ ਅਸੀਂ ਅੱਜ ਡੀਸੀ ਨੂੰ ਇੱਕ ਮੰਗ ਪੱਤਰ ਦੇਣਾ ਹੈ ਜਿਹੜਾ ਸੀਐਮ ਨੂੰ ਸੰਬੋਧਨ ਹੋ ਕੇ ਲਿਖਿਆ ਹੋਇਆ ਹੈ ਪੰਜਾਬ ਦੇ ਸੀਐਮ ਨੂੰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਜਿਹੜਾ ਇਹ ਤਿਉਹਾਰ ਆਂਦਾ ਆ ਇਸ ਤਿਉਹਾਰ ਦੇ ਦੌਰਾਨ ਜਿਹੜੇ ਪ੍ਰਵਾਸੀ ਲੋਕ ਨੇ ਉਹ ਵੱਡੀ ਵੱਡੀ ਗੱਡੀਆਂ ਟੈਂਪੂ ਟਰੱਕਾਂ ਦੇ ਉੱਤੇ ਸਾਊਂਡ ਡੀਜ ਵਗੈਰੇ ਲੱਦ ਲੈਂਦੇ ਆ ਬਿਨਾਂ ਕਿਸੇ ਸੇਫਟੀ ਦਾ ਧਿਆਨ ਰੱਖੇ ਬਿਨਾਂ ਕਿਸੇ ਉਸਤੀ ਦਾ ਪ੍ਰੋਪਰ ਇੱਕ ਹੱਲ ਕਰਕੇ ਨਾ ਕੀਤਾ ਜਾਣ ਕਰਕੇ ਅਸੀਂ ਇਸ ਤੇਲੀ ਚਿੰਤਾਜਨਕ ਬੰਦੇ ਜਿਹੜੇ ਆ ਉੱਥੇ ਸਾਰੇ ਪਹੁੰਚੇ ਆ ਅਸੀਂ ਇਹ ਚਾਹੁੰਦੇ ਆ ਕਿ ਜਿਹੜਾ ਵੀ ਇਦਾਂ ਦਾ ਕੋਈ ਅਗਰ ਪ੍ਰੋਗਰਾਮ ਬਣਾਣਾ ਉਹਨੂੰ ਨਿਰੋਲ ਧਾਰਮਿਕ ਰੂਪ ਚ ਹੀ ਮਨਾਇਆ ਜਾਵੇ ਤੇ ਇਸ ਦੌਰਾਨ ਜਿਹੜੀ ਹੁੱਲੜਬਾਜੀ ਲੜਕਿਆਂ ਵੱਲੋਂ ਜਿਹੜੇ ਉਹਨਾਂ ਦੇ ਪ੍ਰਵਾਸੀਆਂ ਦੇ ਮੁੰਡੇ ਜਿਹੜੇ ਉੱਥੇ ਪੰਜਾਬ ਚ ਰਹਿ ਰਹੇ ਨੇ ਬਿਨਾਂ ਕਿਸੇ ਵਜੇ ਦੇ ਰਹਿ ਰਹੇ ਨੇ ਜਿਨ੍ਹਾਂ ਨੂੰ ਕੰਮ ਕਰ ਹੈਗੇ ਨੇ ਉਹ ਇਦਾਂ ਦੇ ਹੁੱਲੜਬਾਜੀ ਨਹੀਂ ਕਰਦੇ ਪਰ ਜਿਹੜੇ ਇੱਥੇ ਅਵੇਦ ਰੂਪ ਚ ਆਏ ਹੋਏ ਨੇ ਜਾਂ ਯੋਗੀ ਨੇ ਉੱਥੋਂ ਦੀ ੱੱਕੇ ਮਾਰ ਕੇ ਜਿਹੜੇ ਕੱਢ ਦਿੱਤੇ ਹੋਏ ਨੇ ਉਹ ਪੰਜਾਬ ਚ ਆ ਕੇ ਇੱਥੇ ਗੁੰਡਾਗਰਦੀ ਖਿਲਾਰਦੇ ਨੇ ਉਹਨਾਂ ਨੂੰ ਨੱਥ ਪਾਉਣ ਦੇ ਲਈ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨ ਆਏ ਆ ਕਿ ਉਹ ਉਹਨਾਂ ਨੂੰ ਨੱਥ ਪਾਵੇ ਤਾਂ ਜੋ ਇੱਥੇ ਪੰਜਾਬ ਦਾ ਮਾਹੌਲ ਜਿਹੜਾ ਨਾ ਖਰਾਬ ਹੋਵੇ ਤੁਸੀਂ ਦੇਖਿਆ ਹੋਣਾ ਕਿ ਕੱਲ ਜਲੰਧਰ ਸਟੇਸ਼ਨ ਦੇ ਉੱਤੇ ਹੀ ਜਿਹੜੀ ਛੱਟ ਪੂਜਾ ਨੂੰ ਲੈ ਕੇ ਪ੍ਰਵਾਸੀਆਂ ਦੀ ਆਵਾਜ਼ਾਈ ਹੋ ਰਹੀ ਸੀ ਉਹਨਾਂ ਦੌਰਾਨ ਉਹਨਾਂ ਨੇ ਸਟੇਸ਼ਨ ਦੇ ਉੱਤੇ ਟ੍ਰੇਨ ਦੇ ਹਮਲਾ ਕਰ ਦਿੱਤਾ ਟ੍ਰੇਨ ਦੇ ਸ਼ੀਸ਼ੇ ਭੰਨੇ ਉੱਥੇ ਪੁਲਿਸ ਪ੍ਰਸ਼ਾਸਨ ਮੌਜੂਦ ਸੀਗਾ ਪ੍ਰਸ਼ਾਸਨ ਨੇ ਉਹਦੀਆਂ ਵੀਡੀਓ ਵੀ ਬਣਾਈਆਂ ਇੱਕ ਦੀ ਵੀ ਗ੍ਰਿਫਤਾਰੀ ਨਹੀਂ ਹੋਈ ਹੈ ਇਹੋ ਜਿਹੇ ਬੰਦੇ ਜਿਹੜੇ ਨੇ ਇਦਾਂ ਦਾ ਪੰਜਾਬ ਨੂੰ ਨੁਕਸਾਨ ਪਹੁੰਚਾ ਕੇ ਉਧਰੋਂ ਦੀ ਰਫਾ ਚੱਕ ਰਫਾ ਰਫਾ ਦਫਾ ਹੋ ਜਾਂਦੇ ਆ ਇਹਨਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖੀ ਅਸੀਂ ਇੱਥੇ ਪਹੁੰਚੇ ਆ ਬੁਲੜਬਾਜ਼ੀ ਕਿਸ ਤਰੀਕੇ ਦੀ ਹੁੰਦੀ ਤੁਸੀਂ ਕਹਿ ਰਹੇ ਹੋ ਬੁਲੜਬਾਜ਼ੀ ਹੋਈ ਤੁਸੀਂ ਦੇਖੋ ਉਹਨਾਂ ਨੇ ਪੂਜਾ ਦੌਰਾਨ ਛੱਟ ਪੂਜਾ ਕਰਦੇ ਆ ਉਹ ਪੂਜਾ ਕਰਦੇ ਆਪਣੇ ਰੱਬ ਤੇ ਹੁੰਦੇ ਰੱਬ ਦਾ ਨਾਮ ਤੇ ਹੁੰਦੇ ਉੱਚੇ ਬੁਲੜਬਾਜ਼ੀ ਕਿਸ ਤਰੀਕੇ ਦੀ ਹੋਈ ਜਿਹੜਾ ਰੱਬ ਦਾ ਨਾਮ ਤੇ ਹੋਣ ਦੀ ਗੱਲ ਆ ਜੇ ਤਾਂ ਰੱਬ ਦਾ ਨਾਮ ਤੇ ਹੋਣ ਪੇਤਾ ਸਾਰਿਆਂ ਨੂੰ ਪਤਾ ਹੈ ਕਿ ਉਹ ਇੱਕ ਟਰੈਡੀਸ਼ਨ ਦਾ ਹਿੱਸਾ ਆਇਆ ਇੱਕ ਕਲਚਰ ਦਾ ਹਿੱਸਾ ਆਇਆ ਨਾ ਕਿ ਉਹ ਰੱਬ ਦਾ ਨਾਮ ਤੇ ਆਉਣ ਔਰ ਮੈਂ ਤੁਹਾਨੂੰ ਵੀਡੀਓ ਪ੍ਰੂਫ ਦਊਂਗਾ ਨਾਲ ਤੁਸੀਂ ਲਗਾ ਦਿਓ ਉਹ ਆਪਣੇ ਨਾ ਦਿਨਾਂ ਦੇ ਵਿੱਚ ਡੀਜੇ ਦੇ ਉੱਤੇ ਅਸ਼ਲੀਲ ਗਾਣੇ ਲਾਉਂਦੇ ਆ ਵੈਸ਼ਿਆਂ ਵਾਲੇ ਆ ਕੇ ਵੈਸ਼ਿਆਂ ਨਾਲ ਨੱਚਉਂਦੇ ਆ ਮੈਂ ਤੁਹਾਨੂੰ ਪ੍ਰੂਫ ਦਊਂਗਾ ਤੇ ਜਦੋਂ ਸਾਡੇ ਲੋਕ ਟ੍ਰੈਫਿਕ 'ਚ ਉਹਨਾਂ ਦੇ ਨਾਲ ਫਸੇ ਹੁੰਦੇ ਆ ਕਿਉਂਕਿ ਬਿਆਸ ਦਰਿਆ ਤੱਕ ਉਹ ਜਾਂਦੇ ਆ ਤੇ ਉਧਰ ਸਤਲੁਜ ਸਤਲੁਜ ਜੀ ਵੱਲ ਨੂੰ ਜਾਂਦੇ ਆ ਤੇ ਰਸਤੇ 'ਚ ਸਾਰਾ ਜਾਮ ਹੋ ਜਾਂਦਾ ਪੰਜਾਬੀ ਲੋਕ ਵੀ ਆਪਣੇ ਪਰਿਵਾਰ ਦੇ ਨਾਲ ਉਹਨਾਂ ਗੱਡੀਆਂ ਦੇ ਵਿੱਚ ਉੱਥੇ ਰਸਤੇ 'ਚੋਂ ਲੰਘ ਰਹੇ ਹ ਉਹਨਾਂ ਦੀਆਂ ਗੱਡੀਆਂ ਉੱਥੇ ਰੁਕ ਜਾਂਦੀਆਂ ਹਨ ਉਹਨਾਂ ਗੱਡੀਆਂ ਦੇ ਵਿੱਚ ਉਹ ਦੇਖ ਰਹੇ ਹੁੰਦੇ ਆ ਕਿ ਸਾਡੇ ਧੀਆਂ ਪਣਾ ਪੁੱਤ ਨਾਲ ਨੇ ਤੇ ਅੱਗੇ ਉਹ ਗੰਦ ਪਾ ਰਹੇ ਨੇ ਜਿਹੜੀ ਵੀਡੀਓ ਦੱਸ ਰਹੇ ਜਲੰਧਰ ਦੀ ਹੈ ਇਹ ਬਾਹਰ ਦੀ ਕਿਸੇ ਉਹ ਰਸਤਿਆਂ ਦੀ ਵੀਡੀਓ ਨੇ ਪੰਜਾਬ ਦੀਆਂ ਵੀਡੀਓ ਨੇ ਬਿਆਸ ਦਰਿਆ ਦੇ ਕੋਲ ਦੀ ਬਣੀ ਵੀਡੀਓ ਨੇ ਮੈਂ ਤੁਹਾਨੂੰ ਉਹ ਵੀਡੀਓ ਵੀ ਨਾਲ ਦੇ ਦੂੰਗਾ ਤੁਸੀਂ ਉਹ ਜ਼ਰੂਰ ਨਾਲ ਲਾ ਦਿਓ ਜਿੱਥੇ ਉਹ ਅਸ਼ਲੀਲ ਤਰੀਕੇ ਨਾਲ ਨੱਚਦੇ ਆ ਉਹਨਾਂ ਆਨੇ ਨਾਲ ਉਦਾਂ ਨਹੀਂ ਇਹ ਨਾਚਾਰ ਰੱਖੀਆਂ ਹੁੰਦੀਆਂ ਆ ਉਹਨਾਂ ਦੇ ਨਾਲ ਉਹ ਗਲਤ ਵਿਵਹਾਰ ਵੀ ਕਰ ਰਹੇ ਹੁੰਦੇ ਆ ਨਸ਼ਾ ਉਹਨਾਂ ਨੇ ਕੀਤਾ ਹੁੰਦਾ ਆ ਨਸ਼ਾ ਕਰਕੇ ਤੁਹਾਨੂੰ ਵੀ ਪਤਾ ਹੈ ਕਿ ਰੋਡ ਦੇ ਉੱਤੇ ਟ੍ਰੈਫਿਕ 'ਚ ਜਾਣਾ ਉਹ ਇੱਕ ਕਾਨੂੰਨੀ ਵਾਇਲੇਸ਼ਨ ਆ ਮਗਰ ਉਹ ਨਾ ਨੂੰ ਸਾਰਿਆਂ ਨੂੰ ਚੀਜ਼ਾਂ ਨੂੰ ਛਿੱਕੇ ਟੰਗ ਕੇ ਇਹ ਸਾਰਾ ਕੁਝ ਕੀਤਾ ਜਾਂਦਾ ਆ ਔਰ ਕਦੀ ਵੀ ਇਦਾਂ ਦਾ ਕੋਈ ਵੀ ਪ੍ਰੋਗਰਾਮ ਧਾਰਮਿਕ ਰੂਪ ਨਹੀਂ ਬਣ ਸਕਦਾ ਤੁਸੀਂ ਵੀ ਜਾਣਦੇ ਆ ਜਦੋਂ ਧਰਮ ਦਾ ਕੰਮ ਹੁੰਦਾ ਤੇ ਬੰਦਾ ਹਰੇਕੋ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰਦਾ ਜਿਹੜਾ ਉਹਨਾਂ ਦੇ ਧਰਮ ਨੂੰ ਲੈ ਕੇ ਇਹ ਦੱਸ ਸਕੇ ਕਿ ਇਹ ਧਰਮ ਜਿਹੜਾ ਆ ਕੀ ਕੀ ਦਰਸਾਉਣਾ ਚਾਹੁੰਦਾ ਆ ਮਗਰ ਇਦਾਂ ਦਾ ਕੁਝ ਵੀ ਸਾਹਮਣੇ ਨਹੀਂ ਆਂਦਾ ਪਰਵਾਸੀ ਇਹਨਾਂ ਦਿਨਾਂ ਦੀ ਆੜ ਦੇ ਵਿੱਚ ਪੂਰੀ ਬੁੱਲਡਬਾਜੀ ਕਰਦੇ ਆ ਪੂਰੀ ਗੁੰਡਾਗਰਦੀ ਕਰਦੇ ਆ